ਜੇਪੀ ਸਾਹੂ ਦਾਣਾ ਸ੍ਰੀ ਕੁਲਕਣ ਚਾਰ ਦੀ ਵਿਸ਼ਾ ਨਰਵੇਸ ਤੇ ਅਗਵਾਈ ਹੇਠ ਪੰਜਾਬ ਪੁਲਿਸ ਵਿੱਚ ਆ ਧਾਣਾ ਜਮਾਲਪੁਰ ਚੌਂਕੀਨ ਚਾਰ ਸਰਜੀਤ ਸਿੰਘ ਮੋੜੀਆਂ ਨੇ ਬਹੁਤ ਮਿਹਨਤ ਕਰਕੇ ਦੋ ਬੰਦੇ ਕਾਬੂ ਕੀਤੇ ਜਿਨ੍ਹਾਂ ਨੇ ਮਤੀ 226 ਨੂੰ ਇੱਕ ਵਿਅਕਤੀ ਨੂੰ ਧਰਾਉਂਦਾ ਦੇ ਉਸ ਤੋਂ ਪੈਸੇ ਤੇ ਮਾਇਆ ਕੋਹ ਕੱਢੀ ਜਿਨ੍ਹਾਂ ਨੂੰ ਉਸੇ ਦਿਨ ਹੀ ਕਾਬੂ ਕਰਕੇ ਉਹਦੇ ਦੋ ਸਾਥੀ ਹੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਹੁਣ ਤੱਕ ਦਰਾਨੇ ਪੁੱਛੇ ਕਰੀਬ 30 ਵਾਰਤਾ ਮੰਨੀਆਂ ਨੇ ਜੋ ਕਿ ਬੜੀ ਵੱਡੀ ਸਫਲਤਾ ਹੈ ਜਿਹਦੇ ਵਿੱਚ ਚਾਰ ਮੋਟਰਸਾਈਕਲ 10 ਮੋਬਾਈਲ ਫੋਨ ਇੱਕ ਐਕਟਿਵਾ ਪਰਸੂ ਬੈਗ ਤੇ ਇੱਕ ਰਾਡ ਲੋਹਾ ਤੇ ਸਾਈਕਲ ਤੇ ਇੱਕ ਹਜ਼ਾਰ ਜਿਹੜਾ ਗਰਾਰੀ ਸਾਈਜ਼ ਲੋਹੇ ਦਾ ਹੁੰਦਾ ਉਹ ਇਹਨਾਂ ਤੋਂ ਬਰਾਮਦ ਕੀਤਾ ਸੋ ਇਹ ਜਿਹੜੇ ਹੈਗੇ ਰੋਜ਼ ਕਰੀਬ ਹਰ ਰਾਤ ਸ਼ਹਿਰ ਅਗਰ ਸ਼ਾਮ ਤੇ ਜਾ ਕੇ ਸੁਨਸਾਨ ਜਾਵਾਤਾ ਜਾਦੇ ਲੋਕਾਂ ਨਾਲ ਕੁੱਟਮਾਰ ਕਰਦੇ ਸੀ ਲੁੱਟੇ ਵੀ ਕਰਦੇ ਸੀ ਜਿਹਦੇ ਬਾਰੇ ਡਿਟੇਲ ਜਿਹੜੀ ਸਾਰੀ ਸ਼ੇਅਰ ਕੀਤੀ ਗਈ ਹੈ ਕਿਤੇ ਕਿਤੇ ਅੰਤਰਣੇ ਦੱਸਦੇ ਅਗਲੀ ਕਾਰਵਾਈ ਕੀ ਕੀਤੀ ਹੈ ਇਹ ਸੀਰੀਅਸ ਗੰਭੀਰ ਜਿ ਦੇ ਹੈ ਇਹਨਾਂ ਦੇ ਪਹਿਲਾਂ ਵੀ ਜਿਹੜੇ ਮੁੱਦਦਮੇ ਕਰਦੇ ਹੋਏ ਅਗਰ ਹੈ ਤਾਂ ਕਲੀ ਮੁੱਦਦਮੇ ਨਹੀਂ ਹੁਣ ਤੱਕ ਮਕਦਮੇ ਬਾਰੇ ਡਿਟੇਲ ਨਹੀਂ ਪਤਾ ਲੱਗ ਚੁੱਕੀ ਲੇਕਿਨ ਫਿਰ ਵੀ ਮਤਲਬ ਸਾਰੇ ਠਾਣੇ ਡਿਟੇਲ ਮੰਗੀ ਗਈ ਹੈ ਅਜੇ ਪਤਾ ਲੱਗੇ ਫਿਰ ਤੁਹਾਨੂੰ ਦੱਸਾਂਗੇ ਇਹਨੇ ਵੀ ਮੌਡਰਨ ਤੇ ਫ੍ਰੈਂਡਲੀ ਸੇਮ ਇੱਕੋ ਤਰ੍ਹਾਂ ਦੀ ਰੈਂਦੀ ਸੀ ਕਿ ਰਾਜਗੀਰਾਂ ਨੂੰ ਰੋਕ ਲਈ ਸੀ ਜਾਂ ਵੈਪਨ ਦਿਖਾ ਕੇ ਜਾਂ ਕਈ ਜਗ੍ਹਾ ਤੇ ਵੀ ਦੇਖਿਆ ਕਿ ਸ਼ਾਇਦ ਵੈਪਨ ਮਾਰਿਆ ਵੀ ਗਿਆ ਇਹਨਾਂ ਦੇ ਇਹ ਨਾ ਜਿੱਦਾਂ ਦਾ ਮਾਹੌਲ ਦੇਖਦੇ ਸੀ ਜੇ ਕੋਈ ਕੋ ਤੁ ਆੜਦਾ ਸੀ ਉਹਨੂੰ ਕੁੱਟਮਾਰ ਕਰਕੇ ਡਰਾ ਲੈਂਦੇ ਸੀ ਜਿੱਦਾਂ ਇੱਕ ਦੋ ਜਿਹੜਾ ਪਤਾ ਲੱਗਾ ਵੀ ਯੂਰਿਨ ਪਾਸ ਕਰਨ ਜਾਂ ਬੰਦਾ ਤੋਂ ਉਤੋਂ ਮੋਰਚ ਚੱਕ ਕੇ ਭੱਜ ਗਏ ਉਹਨੂੰ ਡਰਾ ਲਿਆ ਸੁਰਾਗੀ ਵਾਲੀ ਇੱਕ ਦੋ ਵਾਰ ਦਾ ਤਾਂ ਹੈਗੀਆਂ ਜਿੱਦੇ ਉਹਦਾ ਬੈਕ ਹੋ ਕੇ ਲੱਗਿਆ। ਫਿਰ ਰਿਕਵਰੀ ਸਰ ਕੀ ਕੀ ਹੋਈ? ਜਿੱਦੇ ਰਿਕਵਰੀ ਹੋਈ ਹੈ ਹੁਣ ਤੱਕ 4 ਮੋਟਰਸਾਈਕਲ ਆ ਗਏ ਜਿਹੜੇ ਆਰਡਰ ਮਾਰਕਾ ਦੇ ਨੇ 11 ਮੋਬਾਈਲ 10 ਮੋਬਾਈਲ ਫੋਨ ਨੇ ਇੱਕ ਐਕਟਿਵਾ ਪਰਸ ਬੈਂਕ ਰਾਡ ਲੋਹਾ ਹੁਣ ਤੱਕ ਇਹ ਚੀਜ਼ਾਂ ਬਣਾਵਾਂ। ਕਿੰਨੇ ਲੋਕ ਨੂੰ ਕਿੰਨੇ ਬੰਦੇ ਉਹ ਇਹਨਾਂ ਦਾ ਮੁਲਾਕਾਤ ਕਿੱਦਾਂ ਹੋਈ? ਕਿਤੇ ਪਹਿਲੇ ਜਿਹਨਾਂ ਨੂੰ ਇਹ ਉਹਦਾ ਦੋਸਤ ਨੇ ਇਹ ਜਿਹਨੇ 4 ਜਣੇ ਹੈਗੇ ਆ ਸੰਜੀਵ ਕੁਮਾਰ ਦੀਪਕ ਫਰਦੀਦ ਠਿਕਣਾ ਇਹ ਚਾਰ ਸਾਥੀ ਹੈਗੇ ਆ ਜਿਹੜੇ 2 ਕਿਲੋ ਰੈਸਟੋ ਐਸੀ 2 ਬਾਅਦ ਚ ਹੋਏ ਕੱਲ ਨੂੰ ਇਹ ਚਾਰੇ ਸਾਥੀ ਨੇ ਨਸ਼ਾ ਕਰਦੇ ਆਦੀ ਨੇ ਤੋਂ ਸਾਰੇ ਹੀ ਜਮਾਲਪੁਰ ਏਰੀਆ ਰਹਿਣ ਹੋਏ ਨੇ ਤੋ ਅਕਸਰ ਇਹ ਮਿਲਦੀ ਘਰੇ ਪਲਾਨ ਕਰਦੇ ਦੋਰੀ ਲੋੜ ਆ ਤੇ ਚਾਰ ਵੀ ਉਦਾਂ ਮਲੇ ਵਾਟਦਾ ਸਰ ਕਿਤੇ ਮੋਬਾਈਲ ਵਗੈਰਾ ਨਾਇਸ ਕਰਦੇ ਸੀ ਹਮੋ ਮੋਟਰਸਾਈਕਲ ਦੇ ਜਾ ਕੇ ਕਿਤੇ ਨਾ ਕਿਤੇ ਤਾਂ ਵੇਚਦੇ ਹੀ ਹੋਣਗੇ ਹਾਂਜੀ ਉਹ ਪੁੱਛ ਕੇ ਚੱਲ ਰਹੀ ਆ ਅਜੇ ਤੱਕ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਬਰਾਮਦ ਹੀ ਕੀਤੀ ਆ ਹੁਣ ਪੁੱਛ ਕੇ ਕਰਕੇ ਕਿੰਨੂੰ ਵੇਚਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਜਿਹੜੀ ਮੈਲਫਾਈਡ ਹੋਵੇ ਸਰ ਕਿਹੜੀ ਜਗ੍ਹਾ ਨੂੰ ਟਾਰਗੇਟ ਕਰਦੇ ਨੇ ਇਹ ਜਾਣ ਤੋਂ ਬਾਅਦ ਵੀ ਕਿੱਥੇ ਕਰਦੇ ਨੇ ਇਹ ਜਿਆਦਾਤਰ ਮਤਲਬ ਬੇਵਾ ਦੇਰੀਆਂ ਕਿਤੇ ਲਾਈਟ ਨਾ ਹੋ ਉਦੋਂ ਤੇ ਕੈਮਰੇ ਦੀ ਸ਼ਾਰਟੇਜ ਹੋਵੇ ਉੱਥੇ ਕਰਦੇ ਸੀ ਤੋ ਲੇਕਿਨ ਅਚਾਨਕੇ ਪੁਲਿਸ ਨੇ ਮੇਰਾ ਕਾਬੂ ਆਏ ਨੇ ਤਾਂ ਸਾਰੇ ਮਾਰਦ ਹਮਲੇ ਹੋ ਗਏ ਤਰੀਕ 31 ਮਾਰਚ ਦਾ ਕਰ ਚੁੱਕੇ। ਇਹ ਪਹਿਲਾਂ ਜੇ ਨਹੀਂ ਗੱਲ ਚੁੱਕੀ ਨਹੀਂ ਪਹਿਲਾਂ ਇਹਨਾਂ ਦੇ ਖਿਲਾਫ ਇਹ ਤਾਂ ਨਹੀਂ ਪਤਾ ਲੱਗਿਆ ਫਿਰ ਵੀ ਵਕਫ ਵਗੈਰੇ ਜਿਹਦੇ ਮਾਰਦ ਹਮਲੇ ਹੋਤੇ ਉਹ ਤੇ ਇੰਟੀਮੇਸ਼ਨ ਦੇਤੀਆ ਫਿਰ ਪਤਾ ਲੱਗੇਗਾ ਕਿ ਉਹ ਤੇ ਆਪਣੇ ਅੱਧਾ ਜੋ ਹੈ ਕਿ ਨਹੀਂ। ਹਾਂਜੀ ਹੁਣ ਪੁਲਿਸ ਰਿਮਾਰਕ ਤੇ ਪੁਛੇ ਚੱਲਦੇ। ਕੱਲੇ ਦਿਨ ਦਾ ਰਿਮਾਰਕ। ਰਿਮਾਰਕ ਮੁੱਕੇ ਕਿ ਕੱਲ ਤੱਕ ਦਾ ਰਿਮਾਰਕ ਹੈ। ਹਾਂਜੀ ਕੱਲ ਤੱਕ ਦਾ ਰਿਮਾਰਕ ਹੈ ਕੱਲ ਕੇਸ ਕਰਕੇ ਫਿਰ ਰਿਮਾਰਕ ਲਿਆ ਜਾਏਗਾ।